ਕੋਠਾ ਦੱਸਦੇ ਕਿ ਕੋਠਾ ਥੇ ਨੇੜੇ ਨੇੜੇ ਮਹਿੰਦਰਾ ਪਿਕਅਪ ਦੀ ਟੱਕਰ ਜਿਹੜੀ ਹੈ ਟੱਕਰ ਹੁੰਦੀ ਹੈ, ਉਸ ਦੇ ਨਾਲ ਇੱਕ ਬਜ਼ੁਰਗ ਸਾਈਕਲ ਸਵਾਰ ਦੀ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਬਹੱਤਰ ਸਾਲਾ ਦਰਸ਼ਨ ਸਿੰਘ ਦੇ ਵਜੋਂ ਹੋਈ ਹੈ, ਜੋ ਕਿ ਇੱਥੋਂ ਦੀ ਨਵੀਂ ਅਨਾਜ ਮੰਡੀ ਦਾ ਰਹਿਣ ਵਾਲਾ ਹੈ ਅਤੇ ਸਿਟੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹਾਦਸੇ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਜਾਣਕਾਰੀ ਅਨੁਸਾਰ ਦਰਸ਼ਨ ਸਿੰਘ ਆਪਣੀ ਸਾਈਕਲ ਤੇ ਮੋਗਾ ਰੋਡ ਦੇ ਵੱਲ ਜਾ ਰਿਹਾ ਸੀ ਅਤੇ ਉਸ ਦੇ ਜਿਹੜਾ ਹੈ ਜਦੋਂ ਉਹ ਕੋਠਾ ਥੇ ਨੇੜੇ ਪਹੁੰਚਿਆ ਤਾਂ ਫਿਰ ਪਿੱਛੋਂ ਆ ਰਹੀ ਇੱਕ ਮਹਿੰਦਰਾ ਪਿਕਅਪ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਕਰਕੇ ਉਹ ਸੜਕ ਤੇ ਡਿੱਗ ਗਿਆ ਅਤੇ ਸਿਰ 'ਚ ਗੰਭੀਰ ਸੱਟਾਂ ਲੱਗਣ ਦੇ ਕਰਕੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ।
ਅ, ਸਾਨੂੰ ਆਏ ਨੂੰ ਇੱਥੇ ਲਗਭਗ ਦਸ ਮਿੰਟ ਹੋ ਗਏ ਭਾਈ ਸਾਹਿਬ ਜੀ। ਕੋਟਕਪੂਰੇ ਤੋਂ ਇੱਕ ਅ, ਸਾਈਕਲ ਚਾਲਕ ਆ ਰਿਹਾ ਸੀਗਾ, ਉਹਦੇ ਪਿੱਛੇ ਗੱਡੀ ਸੀਗੀ। ਗਲਤੀ ਕਿਸ ਦੀ ਹੈ ਜਾਂ ਕਿਸ ਤਰ੍ਹਾਂ ਹੋਇਆ, ਪਰ ਸਾਈਕਲ ਦੇ ਨਾਲ ਗੱਡੀ ਬਹੁਤ ਅ, ਜਿਹੜੀ ਗੱਡੀ ਟੱਚ ਹੋ ਗਈ, ਪਿੱਛੋਂ ਆ ਰਹੀ ਸਪੀਡ ਦੇ ਵਿੱਚ, ਔਨ the spot ਉਹਦੀ ਮੌਤ ਹੋ ਗਈ ਹੈ। ਹੁਣ ਉਹਨਾਂ ਦੇ ਪਰਿਵਾਰ ਵਾਲੇ ਵੀ ਆ ਗਏ, ਪਿੰਡ ਦੇ ਹੋਰ ਪਤਵੰਤੇ ਸੱਜਣ ਇੱਥੇ ਇਕੱਠੇ ਆ। ਆਪਸ ਵਿੱਚ ਦੋਨਾਂ ਪਰਿਵਾਰਾਂ ਦਾ ਕੀ ਫੈਸਲਾ ਹੁੰਦਾ, ਉਹ ਹੁਣ ਗੱਲਬਾਤ ਕਰਕੇ ਪਤਾ ਲੱਗੂਗਾ। ਪਰ ਕੋਟਕਪੂਰੇ ਤੋਂ ਇਹ ਪੰਜ ਗਰਾਈਂ ਅ, ਸ਼ਾਇਦ ਜਾ ਰਹੇ ਸੀ। ਜਿਹੜਾ ਐਕਸੀਡੈਂਟ ਹੋਇਆ, ਇਹ ਪਿੰਡ ਕੋਠੇ ਥੇਹ ਵਾਲੇ ਪੰਜ ਗਰਾਈਂ ਅਤੇ ਕੋਟਕਪੂਰੇ ਸੰਨ ਚ ਹੋਇਆ। ਹੁਣ ਅਗਲੀ ਕਾਰਵਾਈ ਹੈ ਜਿਹੜੇ ਪਰਿਵਾਰਾਂ ਨੂੰ ਮਿਲਣ ਦੇ ਨਾਲ ਜਾਂ ਮੁਲਾਜ਼ਮਾਂ ਦੇ ਮਿਲ ਮਿਲ ਕੇ ਹੀ ਪਤਾ ਲੱਗੂਗਾ ਕੀ ਫੈਸਲਾ ਹੁੰਦਾ।
ਇਹ ਨਾ ਹੀ ਬਜ਼ੁਰਗ ਸੀਗੇ ਦਰਸ਼ਨ ਸਿੰਘ, ਬਹੱਤਰ ਕੁ ਸਾਲ ਦੀ ਉਮਰ ਹੈ, ਕੋਟਕਪੂਰਾ ਤੋਂ ਆ ਰਹੇ ਸੀਗੇ ਜੀ। ਕੋਟਕਪੂਰੇ ਤੋਂ ਇੱਧਰ ਨੂੰ ਚੱਲ ਚੱਲੇ ਸੀਗੇ ਕੋਠੇ ਥੇ ਵਾਲਿਆਂ ਨੂੰ ਇਹ, ਤੇ ਇਹਨਾਂ ਦੇ ਪਿੱਛੇ ਇੱਕ ਪਿਕਅਪ ਗੱਡੀ ਆਉਂਦੀ ਸੀਗੀ। ਉਹ ਗੱਡੀ ਦੀ ਪਿੱਛੋਂ ਫੇਟ ਵੱਜੀ ਇਹਨਾਂ ਦੇ ਅਮ, ਸਾਈਕਲ ਦੇ ਵਿੱਚ ਤੇ ਉਹਦੇ ਨਾਲ ਇਹ ਹਾਦਸਾ ਹੋਇਆ ਜੀ। ਇਹਨਾਂ ਦੀ ਮੌਕੇ ਤੇ ਮੌਤ ਹੋ ਗਈ। ਸਾਈਕਲ ਤੋਂ ਸਿੱਧੇ ਹੀ ਆ- ਜਾ ਰਹੇ ਸੀ ਸੜਕ ਦੇ ਉੱਤੇ ਜੀ। ਕਾਰਵਾਈ ਹੁਣ ਕੇਰਾਂ ਦਾ ਬਾਡੀ ਰਖਾਉਂਦੇ ਆ ਹਸਪਤਾਲ 'ਚ ਜੀ ਅਸੀਂ, ਉਸ ਤੋਂ ਬਾਅਦ ਬਿਆਨ ਲਿਖ ਕੇ ਦੇਖਦਾ ਕੀ ਕਾਰਵਾਈ ਕਰਨੀ ਜੀ। ਬਿਆਨ ਲਿਖਣ ਤੋਂ ਬਾਅਦ।